ਤੈਨੂੰ ਮੈਂ ਚਾਹਾਂ ਨਿਕਲ ਚੱਲ ਤੂੰ ਇੱਥੋਂ।
ਇੱਕ ਮਿੰਟ, ਮੇਰੇ ਮਾਰਨਾ।
ਘਰੇ ਗੱਲ ਪੈਣਾ ਤੇ ਸਕੂਲ ਫਸਲ
ਬੜੀ ਲੱਗ ਬੜੀ ਲੱਗ ਲੈਂਦੇ ਆ।
ਚੱਲ ਵੱਖੀ ਬਕਾਰ ਰਿਹਾ ਸਰਕਾਰੀ ਅਫਸਰ ਮੰਗਾ ਪਹਿਲਾਂ ਸਰਕਾਰੀ ਅਫਸਰ।
ਬਾਹਰ ਮੇਰੇ ਵੱਖੀ ਬਾਹਰ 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 ਫੜਖੀ।
ਉਹ ਚੱਲ ਕੀ ਬਣੀ ਉਹ ਤੂੰ ਆ ਤੂੰ ਹੱਥ ਲਾ, ਤੂੰ ਤਾਂ ਲਾ ਲਾ ਤੂੰ ਹੱਥ।
ਅਸੀਂ ਲੜਨ ਨਹੀਂ ਆਏ, ਅਸੀਂ ਤਾਂ ਇੰਟਰਲੌਕ ਲੈਣ ਆਏ ਆ ਸਰਕਾਰੀ। ਤੁਸੀਂ ਗਾਲ ਤੁਸੀਂ ਪੈਣ ਡੇ, ਗਾਲਾਂ ਤੁਸੀਂ ਕੱਢੀ ਜਾਂਦੇ।
ਕੋਈ ਸਰਕਾਰੀ ਅਫਸਰ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਇੱਕ ਸਰਕਾਰੀ ਅਫਸਰ ਆ ਪ੍ਰਾਈਵੇਟ ਸਾਰੇ ਨੇ, ਕੋਈ ਇਹਨਾਂ ਚੰਗਾ ਬੰਦਾ ਦੱਸੋ।
ਹੂੰ
ਆ ਸਰਪੰਚ ਦੀ ਲਗਭਗ ਆਇਆ ਤੇ ਜਾਂ ਕੇ ਧੱਕੇ ਨਾਲ ਲੜਾਈ ਕਰਦਾ ਹੈ।
ਹੂੰ ਹੂੰ ਚੱਲ ਮਾਸੀ, ਚੱਕੋ ਸਰਕਾਰੀ ਇੱਟ, ਆਪਾਂ ਸਰਕਾਰੀ ਥਾਂ ਤੇ ਹੀ ਲਾਉਣੀ ਹੈ, ਕੋਈ ਗੱਲ ਨਹੀਂ, ਚੱਕੋ ਤੁਸੀਂ।
ਤੋ ਜੇ ਪਾਰ ਪਈਆਂ ਉਹ ਲੱਗੀਆਂ ਨੇ ਇੱਟਾਂ ਤੇਰੀਆਂ ਕਿੰਨੇ ਦੇ ਕੋਈ ਨਹੀਂ
ਹਾਂ, ਲੱਗ ਗਈਆਂ ਨੇ, ਲੱਗ ਗਈਆਂ ਨੇ, ਸਰਕਾਰੀ ਨੇ, ਸਰਕਾਰੀ ਨੇ, ਸਰਕਾਰੀ ਨੇ, ਸਰਕਾਰੀ ਥਾਂ ਤੇ ਲਾਉਂਦੇ ਪਏ। ਚਲੋ ਚੱਕੋ ਤੁਸੀਂ,
ਤੂੰ ਇੱਕ ਵੀਡੀਓ ਨੂੰ ਲਾ ਦੇ ਨੇ, ਲਾ ਕੇ ਫੋਨ ਲਾ ਦੇ, ਕੋਈ ਗੱਲ ਨਹੀਂ, ਫਿਰ ਕੀ ਤੂੰ ਲਾ ਫੋਨ।
ਲਾ ਕੇ ਨੂੰ ਮਰਜ਼ੀ ਲਾ ਜਾਂ ਮੈਂ ਡਰਦਾ?
ਕੋਈ ਗੱਲ
ਉਹ ਬ- ਜਿੰਨੀ ਮਰਜ਼ੀ ਵੀਡੀਓ ਬਣਾ ਲੈ ਬੰਦਿਆਂ ਕੋ, ਸਰਕਾਰੀ ਅਫਸਰ ਮੰਗਾ ਦੇ ਚੱਕ ਲੈ ਕੱਲ ਤੈਨੂੰ ਤੂੰ ਤੂੰ ਤੂੰ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਰਕਾਰੀ ਵੀ ਆਇਆ ਉਦੋਂ।
ਇੰਨੀ ਗੱਲਾਂ ਏ, ਅਸੀਂ ਤੇ ਨਰੇਗਾ ਤੇ ਲੱਗੀ ਸਾਡੇ ਨਾਲ ਬਹੁਤ ਦੀ ਤੇਰੀ ਕੋਈ ਮਤਲਬ ਨਹੀਂ।
ਨਹੀਂ, ਅਸੀਂ ਨਰੇਗੇ ਤੇ ਗਏ, ਨਰੇਗੇ ਤੋਂ ਨਾ ਥੱਲੇ ਵੀ ਜਾਓ ਚੱਕ ਲਿਓ।
ਮੱਝ ਦੀ ਨਾ ਹੋਏ ਤਾਂ ਬੋਲਦੀ ਆ ਔਖੀ ਐਵੇਂ ਸਾਡੇ ਨਾਲ, ਸਾਡੇ ਨਾਲ ਤੇਰਾ ਮਤਲਬ ਕੀ ਬੋਲਣ ਦਾ ਤੂੰ?
ਬਾਕੀ ਕੋਈ ਨਹੀਂ ਗੱਲ, ਨਰੇਗੇ ਤੇ ਗਏ ਸੀ।
ਅਸੀਂ ਤਾਂ ਅਸੀਂ ਤੇ ਨਰੇਗੇ ਤੇ ਖਾਣੀ, ਜਿੱਥੇ ਮਰਜ਼ੀ ਕੰਮ ਲਾ ਦੇ, ਅਸੀਂ ਲੱਗਣਾ ਹੀ ਲੱਗਣਾ, ਅਸੀਂ ਕੰਮ ਲੱਗਣਾ ਹੀ ਲੱਗਣਾ।
ਸਰਕਾਰੀ ਇੱਟ ਤੁਸੀਂ ਚੱਕੋ, ਸਰਕਾਰੀ ਇੱਟ, ਕੋਈ ਗੱਲ ਨਹੀਂ, ਤੁਸੀਂ ਚੱਕੋ।
ਸਰਕਾਰੀ ਅਫਸਰ ਵਾਲਾ ਚੱਕ ਲਈ ਸਰਕਾਰੀ ਸਰਕਾਰੀ ਅਫਸਰ ਮੰਗਾ ਪਹਿਲਾਂ।
ਕੋਈ ਨਹੀਂ, ਸਰਕਾਰੀ ਅਫਸਰ ਸੱਦ ਲਓ, ਸੱਦ ਲਓ ਸਰਕਾਰੀ ਅਫਸਰ।
ਤੂੰ ਤੂੰ ਫਿਰ ਡਿਊਟੀ ਹੈ ਸਾਤੋਂ ਜਾਂ ਤੂੰ ਸੱਦਿਆ, ਅਸੀਂ ਥੋੜੀ ਸੱਦਿਆ ਸਾਨੂੰ ਕੋਈ- ਯਾਰ ਹੁਣ ਦੁਬਾਰਾ ਸਾਥ ਮੰਗਵਾ
ਅਸੀਂ ਤਾਂ ਸੱਦਿਆ, ਅਸੀਂ ਤਾਂ ਸੱਦਿਆ ਉਦਣ, ਇੱਥੇ ਹੋ ਕੇ ਗਿਆ। ਅਸੀਂ ਆ ਸੱਦਿਆ ਉਦਣ, ਸੱਦਿਆ, ਤੁਹਾਡੇ ਮੂੰਹ ਤੇ ਗੱਲ ਕਰਕੇ ਗਿਆ।
ਨਾ ਤੇ ਗਿਆ ਅਗਲਾ ਆਂਦਾ ਹੈ, ਤੁਸੀਂ ਚੱਕੋ।
ਕੌਣ ਆ ਤੇ ਸਾਨੂੰ ਕਹ ਚੱਕੋ
ਹਾਂ
ਸੈਕਟਰੀ ਆ ਕੇ ਗਿਆ ਹੈ। ਹਾਂ, ਲਾ ਲਵੇ ਤੁਸੀਂ, ਲਾ ਦੇ ਫੋਨ ਤੁਸੀਂ ਸੈਕਟਰੀ ਰੁਪਇਆ ਧੱਕੇ ਨਾਲ ਇੱਟਾਂ ਚੱਕਣ ਲੱਗੇ ਨੇ, ਤੁਸੀਂ ਲਾਓ ਸੈਕਟਰੀ ਤਾਂ ਹੁਣ ਤੁਹਾਡਾ ਹੀ ਹੱਕ
ਚੱਲ ਕੋਈ ਨਹੀਂ, ਚੱਕੋ, ਉਹਨੇ ਇੱਥੇ ਥੋੜੀ ਬੈਠਾ ਰਹਿਣਾ, ਕੋਈ ਗੱਲ ਨਹੀਂ, ਤੁਸੀਂ ਚੱਕੋ। ਸਾਡੇ ਨਾਲ ਬਹਿਸਣ ਦੀ ਲੋੜ ਨਹੀਂ, ਤੁਸੀਂ ਆਪਦਾ ਕਾਨੂੰਨੀ ਤੌਰ ਤੇ ਜੇ ਤੁਹਾਡਾ ਕੁਝ ਹੈਗਾ ਤਾਂ ਤੁਸੀਂ ਕਰ ਲਿਆ ਜੇ ਕਿ ਨਹੀਂ, ਕੋਈ ਗੱਲ ਨਹੀਂ, ਜਦੋਂ ਲਾ ਲਿਆ ਜੇ ਤੁਸੀਂ ਕਾਨੂੰਨੀ ਤੌਰ ਤੇ।
ਸਰਪੰਚ ਅਸੀਂ ਆ, ਤੂੰ ਏ
ਹਾਂ, ਕਾਨੂੰਨੀ ਤੌਰ ਤੇ ਲਾ ਲਿਆ ਇਹ ਉਦੋਂ, ਜਦੋਂ ਤੁਸੀਂ ਹੈਗੇ ਸੀ ਲਾ ਲੈਂਦੇ ਉਦੋਂ। ਇਹ ਸਰਕਾਰੀ ਹੈ ਸਰ, ਸਰਕਾਰੀ ਇੱਟ ਏ।
ਤੂੰ ਲਾ ਫੋਨ, ਉਹ ਤਾਂ ਲਾ ਤੇ ਸੈਕਟਰੀ ਨਾਲ ਗੱਲ ਕਰਾ, ਮੇਰੀ ਕਰਾ। ਮੈਂ ਇਹ ਕਹੇ ਗਏ ਗੱਲ ਪੈ ਗਏ, ਸੈਕਟਰੀ ਆਉਣਾ ਚਾਹੀਦਾ। ਤੂੰ ਇੱਕ ਘਰ ਤੇ ਗੱਲ ਹੈ।
ਕੋਈ ਗੱਲ ਨਹੀਂ।
ਬਾਹਰ ਦਾ ਬਾਹਰ ਦੇ ਬਾਹਰ ਤੇ ਖਾਈਆਂ, ਇੱਥੇ ਖਾਈਆਂ ਸਿਰ ਕੋਈ ਨਹੀਂ ਆਹੀ
ਚੱਲ ਭੈਣੇ, ਤੂੰ ਪਾਸੇ ਪਿੱਛੇ ਹੋ ਜਾ, ਭੈਣੇ ਤੂੰ ਪਿੱਛੇ ਹੋ ਜਾ।
ਅਸੀਂ ਤਾਂ ਅੱਗੇ ਤੇ
ਆਹ ਵੇਖ ਲੈ ਤੱਕ, ਇੱਕ ਮਿੰਟ, ਕੋਈ ਗੱਲ ਨਹੀਂ, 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 ਕੋਈ ਨਹੀਂ, ਕੋਈ ਨਹੀਂ, ਕੱਢ ਲੈ ਗਾਲਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬੁੜੀਆਂ ਨਾਲ ਬੋਲੋ, ਬੰਦਿਆਂ ਨਾਲ ਬੋਲਦੀਆਂ ਇਹ।
ਲਾ ਫੋਨ ਕੁਛ ਨਾ ਲਾ ਫੋਨ ਮੇਰੇ ਰੋੜਾਂ ਦਾ ਲਾ।
ਕੱਢ ਲੋ, ਕੱਢ ਲੋ ਗਾਲਾਂ, ਕੋਈ ਗੱਲ ਨਹੀਂ।
ਹਾਂ, ਕੋਈ ਗੱਲ ਨੀ, ਕੁਛ ਨੀ, ਤੂੰ ਲਾ ਫੋਨ।
ਕਰਦਾ।
ਕੋਈ ਗੱਲ ਨੀ, ਚੁੱਪ ਕਰ ਗਾ ਨਾ ਤੁਰ ਕੇ ਕਰੀ।
ਕੋਈ ਗੱਲ ਨਹੀਂ।
ਤੂੰ ਐ ਕਰੀ ਐਵੇਂ ਗਾ ਨਾ ਤੁਰ ਥਾਂ ਤੇ ਬਣਾਉਂਦੇ ਕੁਛ। ਤੂੰ ਇੱਧਰ ਚੜ ਵੇ, ਟਰੱਕ ਚਲਾਉਣੇ ਹੁੰਦਾ ਤਾਂ ਤੂੰ ਇੱਧਰ ਚੜ।
ਬਟ ਰੇਟ ਕਰਦਾ ਕਰ ਲੈ ਚੱਲੀਏ।
ਹੂੰ ਟਰੈਕਟਰ ਲੈ ਚੱਲ।
ਹੈ ਕਿੱਧਰ? ਮੈਨੂੰ ਚਲਾਣਾ ਨਹੀਂ ਆਉਂਦਾ ਤਾਂ ਕਾਲੂ ਲੈ ਜਾ ਮੋਟਰਸਾਈਕਲ
ਕਾਲੂ, ਇਹ ਟਰੈਕਟਰ ਲੈ ਚੱਲ, ਮੋਟਰਸਾਈਕਲ ਵੀ ਲੈ, ਬਾਹਰ ਹੀ ਲਾ ਲੈ।
ਬਾਰੀ ਲਾ ਲਾ ਮਾਰੀ ਜਈ ਵੇ ਲੈ ਜਾ।